ਜੀ, ਸਤਿ ਸ੍ਰੀ ਅਕਾਲ। ਅੱਜ ਖਰੜ ਸਿਟੀ ਦੇ ਵਿੱਚ ਅਸੀਂ ਇੱਕ ਸੌ ਤਿਹੱਤਰ ਗਜ਼ ਦੀ ਕੋਠੀ ਲੈ ਕੇ ਆਏ ਹਾਂ, ਜਿਹਦੀ ਡਾਇਮੈਂਸ਼ਨ ਛੱਬੀ ਬਾਈ ਸੱਠ ਹੈ ਤੇ ਕੈਮਰਾਮੈਨ ਤੁਹਾਨੂੰ ਐਲੀਵੇਸ਼ਨ ਦਿਖਾ ਰਿਹਾ। ਖੁੱਲੇ ਡੁੱਲੇ ਬਹੁਤ ਰੋਡ ਹੈ, ਸਭ ਤੋਂ ਵਧੀਆ ਸੁਸਾਇਟੀ ਦੇ ਵਿੱਚ ਹੈ ਕੋਠੀ। ਤੇ ਆਓ ਆਪਾਂ ਅੰਦਰ ਤੁਹਾਨੂੰ ਦਿਖਾਈਏ। ਇੱਥੇ ਪਾਰਕਿੰਗ ਦੀ ਜੇ ਗੱਲ ਕਰੀਏ ਤਾਂ ਵੱਡੀ ਤੋਂ ਵੱਡੀ ਗੱਡੀ ਇੱਥੇ ਲੱਗ ਸਕਦੀ ਹੈ। ਗੇਟ ਵੀ ਜਿਹੜਾ ਉਹ ਸਲਾਈਡਿੰਗ ਵਾਲਾ ਵਾ। ਤੇ ਆਓ ਆਪਾਂ ਅੰਦਰ ਦਿਖਾਈਏ ਤੁਹਾਨੂੰ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ। ਖੁੱਲੇ ਡੁੱਲੇ ਗੇਟ ਹੈ ਏਰੀਆ। ਜੇ ਅਗਰ ਆਪਾਂ ਅੰਦਰ ਐਂਟਰ ਹੋ ਕੇ ਗੱਲ ਕਰੀਏ ਵੀ ਜਿਹੜਾ ਹਾਲ ਹੈ, ਇਹ ਕਾਫੀ ਵੱਡਾ। ਇੱਥੇ ਵੀ ਇਹਨਾਂ ਨੇ ਐਲ ਸੀ ਡੀ ਵਗੈਰਾ ਲਾਈ ਵੀ, ਇੱਥੇ ਦੇਖਣ ਨੂੰ, ਬੈਠਣ ਨੂੰ ਬਹੁਤ ਚੰਗਾ ਮਾਹੌਲ ਬਣਾਇਆ ਵਾ ਬਿਲਕੁਲ। ਅ, ਇਹਦੇ ਮੂਹਰੇ ਡਾਈਨਿੰਗ ਟੇਬਲ ਆ ਗਿਆ ਤੇ ਨਾਲ ਇਹਨਾਂ ਨੇ ਅ, ਪੂਜਾ ਰੂਮ ਬਣਾਇਆ ਬਹੁਤ ਸੁੰਦਰ। ਤੇ ਇੱਥੇ ਆ ਜਾਓ ਆਪਾਂ ਜੇ ਕਿਚਨ ਦੀ ਗੱਲ ਕਰੀਏ, ਹਰ ਇੱਕ ਦੀ ਇੱਛਾ ਹੁੰਦੀ ਹੈ ਵੀ ਖੁੱਲਾ ਡੁੱਲਾ ਕਿਚਨ ਹੋਵੇ। ਕਾਫੀ ਜ਼ਿਆਦਾ, ਬਹੁਤ ਜ਼ਿਆਦਾ ਖੁੱਲਾ ਡੁੱਲਾ ਜਿਹੜਾ ਕਿਚਨ, ਉਹ ਤੁਸੀਂ ਦੇਖ ਹੀ ਰਹੇ ਆ। ਮਾਡਰਨ ਕਿਚਨ ਹੈ, ਹਰ ਇੱਕ ਤਰ੍ਹਾਂ ਦੀ ਜਿਹੜਾ ਅੱਜ ਕੱਲ੍ਹ ਤਿਆਰੀ ਹੁੰਦੀ ਹੈ ਉਹ ਕੀਤੀ ਹੋਈ ਹੈ। ਇੱਥੇ ਆਪਾਂ ਸਭ ਤੋਂ ਪਹਿਲਾਂ ਜੇ ਮਾਸਟਰ ਬੈੱਡਰੂਮ ਦੇ ਵਿੱਚ ਐਂਟਰ ਹੋਏ ਹਾਂ ਆਪਾਂ, ਇਹ ਮਾਸਟਰ ਬੈੱਡਰੂਮ ਹੈ। ਇੱਥੇ ਐਲ ਈ ਡੀ ਲੱਗੀ ਹੋਈ ਹੈ। ਇੱਥੇ ਕੱਪਬੋਰਡ ਦੀ ਜੇ ਗੱਲ ਕਰੀਏ ਤਾਂ ਉੱਪਰ ਤੱਕ ਕੰਪਲੀਟ ਹੈ, ਬਹੁਤ ਵਧੀਆ ਲੱਗੇ ਹੋਏ ਆ, ਥੱਲੇ ਸਲਾਈਡਿੰਗ ਉੱਪਰ। ਤੇ ਇਧਰ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਇਹ ਵੀ ਕਾਫੀ ਵਧੀਆ ਡਿਜ਼ਾਈਨਾਂ ਦੇ ਵਿੱਚ ਹੈ। ਬੈੱਡ ਲਾ ਕੇ ਵੀ ਜਿਹੜੀ ਜਗ੍ਹਾ ਲੈਫਟ ਰਾਈਟ ਬਹੁਤ ਜ਼ਿਆਦਾ ਹੈ। ਤੇ ਵਾਸ਼ਰੂਮ ਦੀ ਗੱਲ ਕਰੀਏ ਵੀ ਕਮਰੇ ਕਮਰੇ ਜਿੱਡੇ ਵਾਸ਼ਰੂਮ ਹੈ, ਬਹੁਤ ਵੱਡੇ ਵੱਡੇ। ਤੇ ਆਓ ਆਪਾਂ ਸੈਕੰਡ ਰੂਮ ਦੇ ਵਿੱਚ ਲੈ ਚੱਲੀਏ। ਨਾਲ ਹੀ ਇੱਧਰ ਐਂਟਰ ਹੁੰਦੇ ਆ ਸੈਕੰਡ ਰੂਮ ਹੈ। ਨਕਸ਼ਾ ਬਹੁਤ ਪਿਆਰਾ ਵਾ, ਜਦੋਂ ਘੁੰਮਦੇ ਆ ਆਪਣੇ ਆਪ ਨੂੰ ਬਹੁਤ ਵਧੀਆ ਲੱਗਦਾ। ਤੇ ਇੱਧਰ ਡਾਊਨ ਸੀਲਿੰਗ ਤੇ ਇੱਧਰ ਕੱਪਬੋਰਡ ਜਿਹੜੇ ਹੈਗੇ ਆ ਉੱਪਰ ਤੱਕ ਕੰਪਲੀਟ ਹੈ, ਬੈੱਡ ਲੱਗੇ ਆ, ਕਮਰਾ ਬਹੁਤ ਵੱਡਾ ਹੈ। ਤੇ ਇੱਧਰ ਵਾਸ਼ਰੂਮ ਤੁਹਾਨੂੰ ਦਿਖਾਉਂਦੇ ਆ ਕੈਮਰਾਮੈਨ। ਤੇ ਨਾਲ ਹੀ ਪਿੱਛੇ ਜਿਹੜਾ ਵਾਸ਼ਿੰਗ ਏਰੀਆ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਵਾਸ਼ਿੰਗ ਏਰੀਆ ਵਾ। ਇੱਧਰ ਇੱਕ ਵਾਰੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਕਾਫੀ ਇੱਧਰ ਏਰੀਆ ਵਾ, ਇੱਧਰ ਵੀ ਇਹਨਾਂ ਨੇ ਸਮਾਨ ਵੀ ਰੱਖਿਆ, ਵਾਸ਼ਿੰਗ ਵੀ ਪਈ ਹੈ। ਤੇ ਇੱਧਰ ਵਾਸ਼ ਬੇਸਿਨ ਵੀ ਬਣਾਇਆ ਇਹਨਾਂ ਨੇ। ਤੇ ਜਿਵੇਂ ਤੁਸੀਂ ਥੱਲੇ ਥੱਲੇ ਇਹ ਗਰਾਊਂਡ ਫਲੋਰ ਦੇਖਿਆ ਹੈ, ਤਾਂ ਜੇ ਆਪਾਂ ਗੱਲ ਕਰੀਏ ਵੀ ਉੱਪਰ ਦੀ, ਆਪਾਂ ਇੱਥੇ ਹੀ ਜਿਹੜਾ ਕਲੋਜ਼ ਕਰ ਦਿੰਦੇ ਆ। ਉੱਪਰ ਦਿਖਾਉਣ ਤੋਂ ਪਹਿਲਾਂ ਉੱਪਰੋਂ ਵੀ ਇੱਕ ਵੱਡਾ ਰੂਮ ਤੇ ਨਾਲ ਅਟੈਚ ਲੈਟਰਿਨ ਬਾਥਰੂਮ ਹੈ। ਤੇ ਬਾਹਰ ਬਹੁਤ ਸੋਹਣਾ ਮਾਹੌਲ ਹੈ ਘੁੰਮਣ ਫਿਰਨ ਲਈ, ਬੈਠਣ ਲਈ। ਤੇ ਇਸ ਕੋਠੀ ਦੇ ਮਾਲਕ ਬਣਨ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਸ ਸੁੰਦਰ ਕੋਠੀ ਦੇ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।